ਸਤਿ ਸ੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਝੰਡੇ ਪੱਤੇ ਯਾਨੀ ਕਿ ਫਲੈਗ ਲੀਫ ਤੇ ਉਸ ਦਾ ਝਾੜ ਦੇ ਉੱਪਰ ਕੀ ਪ੍ਰਭਾਵ ਹੈ ਤੇ ਦਾਣਿਆਂ ਦੇ ਉੱਪਰ, ਦਾਣੇ ਬਣਨ ਦੇ ਵਿੱਚ, ਇਸ ਸਾਰੇ ਵਿਸ਼ੇ ਦੇ ਉੱਪਰ ਚਰਚਾ ਕਰਾਂਗੇ। ਕੁਝ ਖੋਜ ਪੱਤਰਾਂ ਦੀ ਸਹਾਇਤਾ ਮੈਂ ਲਈ ਹੈ ਤੇ ਉਹਨਾਂ ਦੇ ਵਿੱਚੋਂ ਡਾਟਾ ਕੱਢ ਕੇ ਮੈਂ ਪੰਜਾਬੀ ਦੇ ਵਿੱਚ ਵੀ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਉਹ ਅੱਗੇ ਸਕਰੀਨ ਦੇ ਉੱਪਰ ਆਊਗਾ, ਉਹਨੂੰ ਤੁਸੀਂ ਰੋਕ ਕੇ ਪੜ੍ਹ ਵੀ ਸਕਦੇ ਹੋ। ਤਾਂ ਪਹਿਲਾਂ ਆਪਾਂ ਇਹ ਗੱਲ ਕਰ ਲਈਏ ਵੀ ਜਿਹੜੇ ਕਣਕ ਦੇ ਅੰਤਲੇ ਪੜਾਅ ਨੇ ਤੇ ਉਹਨਾਂ ਦੇ ਵਿੱਚ ਜੇ ਕੋਈ ਫਸਲ ਨੂੰ ਸਭ ਤੋਂ ਵੱਧ ਸਹਾਇਤਾ ਲਾਉਂਦਾ ਤਾਂ ਉਹ ਝੰਡਾ ਪੱਤਾ ਹੀ ਹੈ। ਤੇ ਜਿਵੇਂ ਕਿ ਇਹਦੀ ਸਥਿਤੀ ਹੈ, ਉਹ ਉੱਪਰਲੇ ਪਾਸੇ ਹੁੰਦੀ ਹੈ ਤੇ ਇਹਦੇ ਜਿਹੜੇ ਪ੍ਰਕਾਸ਼ ਸੰਸਲੇਸ਼ਣ ਦੇ ਗੁਣਾਂ ਕਰਕੇ, ਕਿਉਂਕਿ ਪ੍ਰਕਾਸ਼ ਸੰਸਲੇਸ਼ਣ ਅੰਤਲੀਆਂ ਪੜਾਵਾਂ ਦੇ ਵਿੱਚ ਸਭ ਤੋਂ ਵੱਧ ਇਹੀ ਕਰਦਾ ਤੇ ਜਿਹਦੇ ਕਰਕੇ ਜਿਹੜਾ ਚੰਗਾ ਝਾੜ ਹੈ ਉਹ ਨਿਰਧਾਰਨ ਹੁੰਦਾ। ਦੂਸਰੇ ਨੰਬਰ ਦੇ ਉੱਪਰ ਆਪਾਂ ਗੱਲ ਕਰ ਲਈਏ ਵੀ ਜਿਹੜਾ ਜ਼ਿਆਦਾਤਰ ਪ੍ਰਕਾਸ਼ ਸੰਸਲੇਸ਼ਣ ਸਮਅੰਗੀਕਰਨ ਹੈ, ਇਹ ਝੰਡੇ ਪੱਤੇ ਤੋਂ ਹੀ ਹੁੰਦਾ ਹੈ। ਸਮਅੰਗੀਕਰਨ ਹੁੰਦਾ ਬਈ ਪਹਿਲਾਂ ਜਿਵੇਂ ਪੱਤੇ ਉਹ ਪ੍ਰਕਾਸ਼ ਸੰਸਲੇਸ਼ਣ ਕਰਦੇ ਨੇ ਤੇ ਉਸ ਦੇ ਵਿੱਚ ਗਲੂਕੋਜ਼ ਬਣਦਾ ਤੇ ਉਹ ਗਲੂਕੋਜ਼ ਸਾਰੇ ਬੂਟੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪਹੁੰਚਦਾ ਤੇ ਉਸ ਨੂੰ ਆਪਾਂ ਸਮਅੰਗੀਕਰਨ ਜਾਂ ਅਸਿਮੀਲੇਸ਼ਨ ਕਹਿੰਦੇ ਹਾਂ। ਅਗਲੀ ਗੱਲ ਆ ਗਈ ਆਪਣੇ ਕੋਲ ਸਮਰੱਥ ਝਾੜ ਦੀ ਵੀ, ਜਾਣੀ ਕਿ ਜਿੰਨੀ ਵੱਧੋ ਵੱਧ ਉਪਜ ਕੋਈ ਫਸਲ ਦੇ ਸਕਦੀ ਹੈ, ਤਾਂ ਉਸ ਦੇ ਵਿੱਚ ਵੀ ਜਿਹੜਾ ਇਸ ਝੰਡੇ ਪੱਤੇ ਦਾ ਖੇਤਰਫਲ ਹੈ, ਜਿੰਨਾ ਇਹ ਜ਼ਿਆਦਾ ਹੋਊਗਾ ਉਨੀ ਉਹ ਫਸਲ ਆਪਣੇ ਸਮਰੱਥ ਝਾੜ ਯਾਨੀ ਕਿ ਪੋਟੈਂਸ਼ੀਅਲ ਯੀਲਡ ਆਪਾਂ ਜਿਹਨੂੰ ਕਹਿੰਦੇ ਆ, ਉਹਦੇ ਨੇੜੇ ਪਹੁੰਚਦੀ ਹੈ। ਤੇ ਇਹਦੇ ਨਾਲ ਹੀ ਜਿਹੜੀ 41 ਤੋਂ 43% ਤੱਕ ਦਾਣਿਆਂ ਦਾ ਜਿਹੜਾ ਭਾਰ ਹੈ, ਉਸ ਦੇ ਵਿੱਚ ਹਿੱਸੇਦਾਰੀ ਝੰਡੇ ਪੱਤੇ ਦੀ ਹੀ ਹੁੰਦੀ ਹੈ। ਯਾਨੀ ਕਿ ਆਪਾਂ ਇਹ ਕਹਿ ਸਕਦੇ ਹਾਂ ਬਈ 40% ਤੋਂ ਵੱਧ ਜਿਹੜੀ ਆਪਣੀ ਫਸਲ ਦਾ ਝਾੜ ਨਿਕਲਣਾ ਜਾਂ ਉਹਦਾ ਭਾਰ ਬਣਨਾ, ਉਹ ਝੰਡੇ ਪੱਤੇ ਨੇ ਹੀ ਦੇਣਾ। ਹੁਣ ਕੁਝ ਖੋਜਾਂ ਨੇ ਜਿਹੜੀਆਂ ਇਸ ਚੀਜ਼ ਦੇ ਉੱਪਰ ਨਿਰਧਾਰਤ ਕੀਤੀਆਂ ਗਈਆਂ ਨੇ ਬਈ ਜੇਕਰ ਝੰਡਾ ਪੱਤਾ ਵੱਢ ਦਿੱਤਾ ਜਾਵੇ ਜਾਂ ਵਾਰ-ਵਾਰ 5-6 ਵਾਰ ਝੰਡਾ ਪੱਤਾ ਜਿਵੇਂ ਨਿਕਲਿਆ, ਇੱਕ ਵਾਰ ਕੱਟਿਆ, ਦੂਸਰੀ ਵਾਰ, ਤੀਸਰੀ ਵਾਰ, ਤੇ ਉਸ ਤੋਂ ਬਾਅਦ ਫਸਲ ਦੇ ਉੱਪਰ ਕੀ ਪ੍ਰਭਾਵ ਪਿਆ, ਤਾਂ ਇੱਕ ਖੋਜ ਦੱਸਦੀ ਹੈ ਬਈ 9 ਤੋਂ 40% ਤੱਕ ਝਾੜ ਘੱਟ ਸਕਦਾ ਜੇ ਝੰਡਾ ਪੱਤਾ ਆਪਾਂ ਵੱਢ ਦਈਏ ਜਾਂ ਉਹ ਕਿਸੇ ਕਾਰਨ ਕਰਕੇ ਖਰਾਬ ਹੋ ਜਾਵੇ ਜਾਂ ਨਸ਼ਟ ਹੋ ਜਾਵੇ। ਤੇ 9 ਤੋਂ 40% ਇਸ ਕਰਕੇ ਕਿਉਂਕਿ ਕੁਝ ਕਿਸਮਾਂ ਦੇ ਉੱਪਰ ਇਹ ਅਸਰ ਘੱਟ ਦਿਖਾਉਂਦਾ, ਕੁਝ ਕਿਸਮਾਂ ਦੇ ਉੱਪਰ ਇਹ ਅਸਰ ਜ਼ਿਆਦਾ ਦਿਖਾਉਂਦਾ। ਤੇ ਇੱਕ ਚੀਜ਼ ਦੇ ਵਿੱਚ ਵਾਧਾ ਵੀ ਹੁੰਦਾ ਜਿਹੜਾ ਦਾਣੇ ਦੇ ਵਿੱਚ ਪ੍ਰੋਟੀਨ ਹੈ ਜਾਂ ਜਿਹੜਾ ਗਲੂਟੀਨ, ਇਹ ਵੀ ਇੱਕ ਪ੍ਰੋਟੀਨ ਦੀ ਕਿਸਮ ਹੈ, ਇਹ ਦਾਣਿਆਂ ਦੇ ਵਿੱਚ ਵੱਧ ਸਕਦਾ ਜੇਕਰ ਝੰਡਾ ਪੱਤਾ ਆਪਾਂ ਰਿਮੂਵ ਕਰ ਦਈਏ ਜਾਂ ਝੰਡਾ ਪੱਤਾ ਖਤਮ ਹੋ ਜਾਵੇ। ਤਾਂ ਇੱਕ ਹੋਰ ਖੋਜ ਇਹ ਦੱਸਦੀ ਹੈ ਕਿ ਕਿੰਨਾਂ ਚੀਜ਼ਾਂ ਦੇ ਵਿੱਚ ਵਾਧਾ ਹੁੰਦਾ ਅਤੇ ਜਾਂ ਉਹ ਘਟਦੀਆਂ ਨੇ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਜੇ ਝੰਡਾ ਪੱਤਾ ਨਸ਼ਟ ਹੋ ਜਾਵੇ ਤਾਂ ਬੂਟੇ ਦੀ ਲੰਬਾਈ ਘਟ ਜਾਂਦੀ ਹੈ, ਬੱਲੀ ਦੀ ਲੰਬਾਈ ਉਹ ਵੀ ਘਟ ਜਾਂਦੀ ਹੈ, ਦਾਣੇ ਪ੍ਰਤੀ ਬੱਲੀ ਯਾਨੀ ਕਿ ਇੱਕ ਬੱਲੀ ਦੇ ਵਿੱਚ ਦਾਣਿਆਂ ਦੀ ਸੰਖਿਆ ਉਹ ਵੀ ਘਟ ਜਾਂਦੀ ਹੈ, ਵਜ਼ਨ ਪ੍ਰਤੀ 1000 ਦਾਣੇ, ਜੇ 1000 ਦਾਣਿਆਂ ਦਾ ਵਜ਼ਨ ਕਰਦੇ ਹਾਂ ਉਹ ਵੀ ਘਟ ਜਾਂਦਾ ਜੇ ਅਸੀਂ ਝੰਡਾ ਪੱਤਾ ਹਟਾ ਦਿੰਦੇ ਹਾਂ ਜਾਂ ਇਹ ਖਰਾਬ ਹੋ ਜਾਵੇ। ਪ੍ਰੋਟੀਨ ਦੀ ਮਾਤਰਾ ਇਸ ਖੋਜ ਨੇ ਵੀ ਦੱਸੀ ਹੈ ਕਿ ਵੱਧ ਜਾਂਦੀ ਹੈ, ਜਿਵੇਂ ਆਪਾਂ ਪਿਛਲੀ ਖੋਜ ਦੇ ਵਿੱਚ ਕੀਤੀ ਹੈ। ਤਾਂ ਹੁਣ ਇਹਦਾ ਧਨਾਤਮਕ ਤੇ ਰਿਣਾਤਮਕ ਸੰਬੰਧ ਹੈ ਜਿਹੜਾ ਪੱਤੇ ਦਾ ਖੇਤਰਫਲ ਹੈ ਉਹਦੇ ਬਾਰੇ ਗੱਲ ਕਰ ਲਈਏ। ਜੇਕਰ ਝੰਡੇ ਪੱਤੇ ਦਾ ਖੇਤਰਫਲ ਜ਼ਿਆਦਾ ਹੈ ਤਾਂ ਕਣਕ ਦਾ ਝਾੜ ਵੱਧ ਨਿਕਲੂਗਾ। ਜੇ ਝੰਡੇ ਪੱਤੇ ਛੋਟੇ ਨੇ ਜਾਂ ਇਹਨਾਂ ਦਾ ਖੇਤਰਫਲ ਘੱਟ ਹੈ, ਏਰੀਆ ਘੱਟ ਹੈ, ਤਾਂ ਝਾੜ ਘਟੂਗਾ। ਅਤੇ ਰਿਣਾਤਮਕ ਸੰਬੰਧ ਹੈ ਇਹਦਾ, ਯਾਨੀ ਕਿ ਜੇ ਝੰਡੇ ਪੱਤੇ ਦਾ ਜਿਹੜਾ ਖੇਤਰਫਲ ਹੈ ਉਹ ਵੱਧ ਹੈ ਤਾਂ ਦਾਣਿਆਂ ਦੇ ਵਿੱਚ ਜਿਹੜੀ ਪ੍ਰੋਟੀਨ ਦੀ ਮਾਤਰਾ ਹੈ ਉਹ ਘਟਦੀ ਹੈ। ਜੇ ਝੰਡਾ ਪੱਤਾ ਛੋਟਾ ਹੈ ਤਾਂ ਦਾਣੇ ਦੇ ਵਿੱਚ ਪ੍ਰੋਟੀਨ ਦੀ ਮਾਤਰਾ ਜਿਹੜੀ ਉਹ ਜ਼ਿਆਦਾ ਹੋਊਗੀ। ਅਤੇ ਇਸੇ ਸੰਬੰਧ ਦੇ ਵਿੱਚ ਇੱਕ ਹੋਰ ਖੋਜ ਦੱਸਦੀ ਹੈ ਬਈ ਜਿਹੜਾ ਝੰਡਾ ਪੱਤਾ ਹੈ ਜੇ ਉਹ ਨਸ਼ਟ ਹੋ ਜਾਵੇ ਤਾਂ ਕਣਕ ਦਾ ਝਾੜ 10.7% ਤੋਂ ਵੱਧ ਉਹ ਘਟ ਸਕਦਾ। ਅਤੇ ਇਸ ਸੰਬੰਧ ਦੇ ਵਿੱਚ ਜਿਹੜੇ ਖੋਜ ਪੱਤਰ ਨੇ ਹੁਣ ਉਹ ਤੁਹਾਡੀਆਂ ਸਕਰੀਨਾਂ ਦੇ ਉੱਪਰ ਆ ਰਹੇ ਨੇ, ਇਹਨਾਂ ਨੂੰ ਸਰਚ ਕਰਕੇ ਤੁਸੀਂ ਪੜ੍ਹ ਵੀ ਸਕਦੇ ਹੋ। ਡਿਟੇਲ ਦੇ ਵਿੱਚ ਇਨਫੋਰਮੇਸ਼ਨ ਇਹਨਾਂ 'ਚ ਦਿੱਤੀ ਗਈ ਹੈ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।